ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ ਜਾਰੀ ਹੈ। ਅੱਜ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡੇ ਜਾਣਗੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡਣਗੇ। 2487 ਨੌਜਵਾਨਾਂ ਨੂੰ ਅੱਜ ਨਿਯੁਕਤੀ ਪੱਤਰ ਵੰਡੇ ਜਾਣਗੇ। ਸਵੇਰੇ 11:30 ਵਜੇ ਸੰਗਰੂਰ ਦੇ ਵਿੱਚ ਸਮਾਗਮ ਹੋਵੇਗਾ। ਕੱਲ ਬਜਟ ਸੈਸ਼ਨ ਦੌਰਾਨ ਸੀਐਮ ਭਗਵੰਤ ਮਾਨ ਨੇ ਖੁਦ ਦਾਅਵਾ ਕੀਤਾ ਸੀ ਕਿ ਹੁਣ ਤੱਕ 40,000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਤੇ ਅੱਜ 2487 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਹੋਰ ਵੰਡੇ ਜਾਣਗੇ। ਇਸ ਮੌਕੇ ਤੇ ਹੋਰ ਕੀ ਕੁਝ ਕਹਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨਜ਼ਰ ਆਉਂਦੇ ਨੇ, ਆਓ ਸੁਣਦੇ ਹਾਂ। ਆਓ।
ਪੁੱਛ ਲਿਆ ਜਾਂਦਾ, ਅੱਜ ਵੀ ਪੁੱਛਦੇ ਸੀ ਬਾਜਵਾ ਸਾਹਿਬ ਕਿਹੜੇ ਕਿਹੜੇ ਮਹਿਕਮਿਆਂ ਨੂੰ ਨੌਕਰੀਆਂ ਦਿੱਤੀਆਂ ਨੇ। ਮੈਂ ਆਹ ਲੈ ਕੇ ਆਇਆ ਜੀ, ਪੂਰਾ ਇਹਦੇ ਚ ਡਿਟੇਲ ਹੈ। 39,880 ਪਲੱਸ 457 ਉਸ ਦਿਨ ਹੋ ਗਈਆਂ, 40,437 ਨੌਕਰੀਆਂ ਹੋ ਗਈਆਂ ਜੀ। ਹਰੇਕ ਡਿਪਾਰਟਮੈਂਟ ਦਾ ਅੰਕੜਾ ਦਿੱਤਾ ਹੋਇਆ ਜੀ ਕਿ ਹੋਮ ਅਫੇਅਰਸ ਐਂਡ ਜਸਟਿਸ ਚ 7103 ਨੇ, ਪਾਵਰ ਦੇ ਵਿੱਚ 4499 ਨੇ, ਅਸੀਂ 4500 ਨਹੀਂ ਲਿਖਿਆ, 4499 ਨੇ। ਇੱਕ ਕਈ ਮਹਿਕਮੇ 'ਚ ਇੱਕ ਵੀ ਹੈਗੀ ਹੈ, ਦੋ ਵੀ ਹੈਗੀਆਂ। ਸੋ ਮੈਂ ਵੈਸੇ ਤਾਂ ਬਾਜਵਾ ਸਾਹਿਬ ਨੂੰ ਖੁਦ ਬਹੁਤ ਚਿੱਠੀਆਂ ਲਿਖਣ ਦਾ ਸ਼ੌਕ ਹੈ। ਮੈਂ ਚਾਹੁੰਦਾ ਕਿ ਕੋਈ ਨਾ ਕੋਈ ਅਫਸਰ ਆਹ ਚਿੱਠੀ ਵੀ ਮੇਰੇ ਵੱਲੋਂ ਪਹੁੰਚਾ ਦੇ, ਅੱਜ ਪੜ੍ਹ ਲੈਣ। ਅੱਜ ਤਾਂ ਖੈਰ ਨਹੀਂ ਪੜ੍ਹਨ ਜੋਗੇ ਹੋਣਗੇ ਕਿਉਂਕਿ ਸੌਂ ਗਏ ਹੋਣ ਜਾ ਕੇ, 100 ਕੰਮ ਹੁੰਦੇ ਉਹਨਾਂ ਨੂੰ, ਤੇ ਅਗਲੇ ਦਿਨ ਪੜ੍ਹ ਲੈਣ। ਤੇ ਨਾਲ ਇਹ ਵੀ ਦੱਸਣਾ ਚਾਹੁੰਦਾ, ਚਲੋ ਸ਼ੁਕਰ ਹੈ ਉਹਨਾਂ ਨੇ ਪਹਿਲਾਂ ਪੁੱਛ ਲਿਆ, 2487 ਨੌਕਰੀਆਂ ਕੱਲ੍ਹ ਨੂੰ ਦੇ ਰਹੇ ਹਾਂ ਜੀ। 2487 ਕੱਲ੍ਹ ਨੂੰ ਨੇ, ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ 1750 ਨੇ ਜੀ ਕਾਂਸਟੇਬਲ। ਕੱਲ੍ਹ ਨੂੰ ਲੱਡਾ ਕੋਠੀ ਚ ਫੰਕਸ਼ਨ ਹੈ ਸੰਗਰੂਰ ਜੀ। ਸੋਸ਼ਲ ਸਿਕਿਉਰਿਟੀ ਚ 205, ਰੈਵਨਿਊ ਡਿਪਾਰਟਮੈਂਟ ਚ 39, ਐਕਸਾਈਜ਼ ਐਂਡ ਟੈਕਸੇਸ਼ਨ ਚ 60, ਲੋਕਲ ਗਵਰਨਮੈਂਟ 421, ਫਾਇਰਮੈਨ ਅੱਗ ਬੁਝਾਊ ਜਿਹੜੇ ਡਿਪਾਰਟਮੈਂਟ ਆ ਉਹਦਾ ਜਿਹੜਾ ਅਮਲਾ ਹੁੰਦਾ ਹੈ, ਕਾਰਪੋਰੇਸ਼ਨ ਚ 4, ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ 8। 2487 ਕੱਲ੍ਹ ਨੂੰ ਦੇ ਰਿਹਾ। ਆਹ ਦੋਨੇ ਚਿੱਠੀਆਂ ਮੇਰੀਆਂ ਪਹੁੰਚਾ ਦਿਓ ਜੀ। ਚਲੋ ਤੁਸੀਂ ਵੀ ਕਹੋਗੇ ਕਿ ਤੁਹਾਨੂੰ ਡਾਕੀਆ ਬਣਾ ਰੱਖਿਆ, ਕੱਲ੍ਹ ਜਿੰਦਾ ਫੜਾਤਾ, ਅੱਜ ਆ ਲੈ ਜਿਓ, ਕੰਮ ਇਹਨਾਂ ਦੀ ਆਊਗਾ ਇਹ, ਕਿਉਂਕਿ ਇਹਨਾਂ ਨੇ ਕਦੇ ਦਿੱਤੀਆਂ ਨਹੀਂ ਨੌਕਰੀਆਂ, ਇਸ ਕਰਕੇ ਇਹਨਾਂ ਨੂੰ ਯਕੀਨ ਹੀ ਨਹੀਂ ਆ ਰਿਹਾ ਵੀ ਇਹ ਕੀ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਂ ਕਿਵੇਂ ਹੋ ਜਾਂਦੀਆਂ ਨੌਕਰੀਆਂ, ਕਿਉਂਕਿ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਇਹਨਾਂ ਨੇ। ਇਹ ਕੰਮ ਸਾਨੂੰ ਆਉਂਦਾ ਜੀ, ਬਿਜਲੀ ਮੁਫਤ ਕਿਵੇਂ ਕਰਨੀ ਹੈ, ਪੜ੍ਹਾਈ ਮੁਫਤ ਕਿਵੇਂ ਕਰਨੀ ਹੈ, ਲੋਕਾਂ ਦੇ ਇਲਾਜ ਮੁਫਤ ਕਿਵੇਂ ਕਰਨੇ ਨੇ ਤੇ ਨੌਕਰੀਆਂ ਕਿਵੇਂ ਦੇਣੀਆਂ ਨੇ। ਇਹ ਕੰਮ ਪਹਿਲਾਂ ਦਿੱਲੀ 'ਚ ਕੇਜਰੀਵਾਲ ਨੇ ਸ਼ੁਰੂ ਕੀਤਾ, ਅਸੀਂ ਉਸ ਕੰਮ ਨੂੰ ਕਈ ਗੁਣਾ ਵੱਧ ਕਰਕੇ ਇੱਥੇ ਪੰਜਾਬ 'ਚ ਕਰ ਰਹੇ ਹਾਂ। ਇਹ ਕੰਮ ਸਾਨੂੰ ਆਉਂਦਾ ਹੈ ਜੀ।